ਬਹੁਤ ਸਾਰੇ ਸੱਜਣਾਂ ਦੇ ਫੋਨ ਤੇ ਮੈਸੇਜ ਆਏ, ਬਾਈ ਜੀ ਮੱਕੀ ਨੂੰ ਪਹਿਲੀ ਰੇਹ ਕਦੋਂ ਸਟਾਰਟ ਕਰੀਏ ਤੇ ਕਿੰਨੀ ਰੇਹ ਪਾਈਏ ਤੇ ਕਦੋਂ ਜਿਹੜੀ ਹੈ ਰੇਹ ਸਮਾਪਤ ਕਰੀਏ। ਬਾਈ ਜੀ, ਜੇ ਤੁਹਾਡੇ ਵੀ ਮੱਕੀ ਲੱਗੀ ਵੀ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਮੱਕੀ ਜਦੋਂ ਤੁਹਾਡੀ ਬਾਈ ਜੀ 3 ਤੋਂ 4 ਪੱਤਿਆਂ ਦੀ ਹੋ ਗਈ ਆ, ਉਸ ਟਾਈਮ ਮੱਕੀ ਨੂੰ ਪਹਿਲੀ ਯੂਰੀਆ ਦਿੱਤੀ ਜਾਵੇ। ਤੇ ਪਹਿਲੀ ਯੂਰੀਆ ਦੀ ਡੋਜ਼ ਜਿਹੜੀ ਸੱਜਣੋਂ ਤੁਸੀਂ ਦੇਣੀ ਆ, ਉਹ 25 ਕੁ ਕਿਲੋ ਹੀ ਦੇਣੀ ਆ, ਜ਼ਿਆਦਾ ਨਹੀਂ ਦੇਣੀ। ਕਿਉਂਕਿ ਇਸ ਟਾਈਮ ਸੱਜਣੋਂ ਕੀ ਹੁੰਦਾ ਹੈਗਾ, ਬੂਟੇ ਛੋਟੇ ਹੁੰਦੇ ਹੈਗੇ ਤੇ ਆਪਾਂ ਜ਼ਿਆਦਾ ਖੁਰਾਕ ਜੇ ਯੂਰੀਆ ਪਾਵਾਂਗੇ ਤਾਂ ਇਹਨਾਂ ਨੇ ਉਨੀ ਖਾਣੀ ਹੈ ਜਿੰਨੀ ਇਹਨਾਂ ਨੂੰ ਲੋੜ ਹੈ। ਉਸ ਤੋਂ ਵੱਧ ਸਿੱਟੀ ਵੀ ਜਿਹੜੀ ਹੈ ਉਹ ਵੇਸਟੇਜ ਹੋ ਜਾਣੀ ਆ, ਉਹ ਉੱਡ ਜਾਣੀ ਹੈ। ਤੇ ਲਗਭਗ ਮੱਕੀ ਦੇ ਵਿੱਚ 2.5 ਗੱਟੇ ਜਿਹੜੇ ਆ ਬਹੁਤ ਰਹਿੰਦੇ ਨੇਗੇ। ਤੇ ਲਾਸਟ ਵਾਲਾ ਅੱਧਾ ਗੱਟਾ ਤੁਸੀਂ ਸੱਜਣੋਂ ਉਦੋਂ ਪਾਉਣਾ ਹੈਗਾ ਜਦੋਂ ਤੁਹਾਡਾ ਮੱਕੀ ਜਿਹੜੀ ਆ, ਤੁਹਾਡੀ ਮੱਕੀ ਬੰਬੂ ਕੱਢੇ ਆਈ। ਬੰਬੂ ਕੱਢੇ ਤੋਂ ਬਾਅਦ ਛੱਲੀ ਬਣਨੀ ਸਟਾਰਟ ਹੋਣੀ ਆ ਤੇ ਉਸ ਟਾਈਮ ਤੁਸੀਂ ਇਹ ਅੱਧਾ ਗੱਟਾ ਦੇਣਾ ਹੈਗਾ। ਉਸ ਟਾਈਮ ਫਿਰ ਜਿਹੜੇ ਕਿਸਾਨ ਭਰਾ ਕਹਿੰਦੇ ਨਾ ਵੀ ਸਾਡੀ ਮੱਕੀ ਬਾਈ ਜੀ ਦੇ ਪੱਤੇ ਮੱਚ ਗਏ ਥੱਲਿਓਂ, ਉਹਦੇ ਪੱਤੇ ਨਹੀਂ ਮੱਚਣਗੇ, ਠੀਕ ਹੈ ਨਾ। ਹੋਰ ਜਾਣਕਾਰੀ ਲਈ ਸੱਜਣੋ ਪੇਜ ਨੂੰ ਕਰ ਲਓ ਫੋਲੋ।